ਦੇਖੋ ਜੀ, ਬਾਦਲ ਪਰਿਵਾਰ ਜਿਹੜਾ ਉਹਨਾਂ ਗਦਾਰੀ ਕੀਤੀ ਆ, ਮੋਟੇ ਲਫ਼ਜ਼ਾਂ 'ਚ ਕਹਿ ਦਈਏ ਤੇ ਪੰਜਾਬ ਦੇ ਨਾਲ, ਤੇ ਲੋਕ ਜਿਹੜੇ ਉਹਨਾਂ ਤੋਂ ਨਫ਼ਰਤ ਕਰਨ ਲੱਗ ਪਏ ਆ। ਨਾਰ ਲਾਵਾਂਗੇ ਤੇ ਲੋਕ ਚਾਹੁੰਦੇ ਨਹੀਂ ਉਹਨਾਂ ਨੂੰ। ਇਹ ਕੋਈ ਉਹ ਲੋਕ ਨੇ ਜਿਨ੍ਹਾਂ ਨੂੰ ਕੋਈ ਇਹੋ ਜਿਹੀ ਨਹੀਂ ਵੀ ਅਸੀਂ ਰਾਹ ਬਣਾਉਣੇ ਆ ਜੀ, ਸੜਕਾਂ ਬਣਾਉਣੀਆਂ, ਪੁਲੀਆਂ ਬਣਾਉਣੀਆਂ, ਇਸ ਚੀਜ਼ ਕਰਕੇ ਤੁਰੇ ਆ। ਪੰਥ ਨੂੰ ਪਿਆਰ ਕਰਨ ਵਾਲੇ ਸਾਰੇ ਲੋਕ ਤੁਰੇ ਆ।
ਆਮ ਪਾਰਟੀ ਨੇ ਵੀ ਇਹੋ ਆਪਾਂ ਨੂੰ ਵਾਅਦੇ ਕੀਤੇ ਸੀ ਵੀ ਪਹਿਲਾਂ ਇਹ ਮੁੱਦੇ ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਫੈਸਲੇ ਕੀਤੇ ਜਾਣਗੇ, ਕਿਸੇ ਨੇ ਨਹੀਂ ਕੋਈ ਸੁਣੀ। ਇਹ ਲਾਲਚ ਦੇ ਦੇ ਕੇ ਅੱਗੇ ਕਰਦੇ ਨਾ, ਕਣਕਾਂ, ਦਾਲਾਂ, ਹੋਰ ਆ ਨਾਲੀਆਂ, ਗਲੀਆਂ ਬਣਾਉਣੀਆਂ, ਇਹਨਾਂ ਦਾ ਕੋਈ ਨਹੀਂ ਹੋਣਾ। ਹੁਣ ਤੇ ਸਾਨੂੰ ਸਾਡੇ ਸਿੱਖੀ ਨਾਲ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਪਿਆਰ ਆ।
ਹਲਕਾ ਖੇਮਕਰਨ ਦੇ ਵਿੱਚ ਖੜੇ ਆ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਤਲਵੰਡੀ ਸਾਬੋ ਦੇ ਵਿੱਚ ਅੱਜ ਸਿਆਸੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਕੀ ਏਜੰਡੇ ਰਹਿਣਗੇ ਉਥੇ? ਹਲਕਾ ਖੇਮਕਰਨ ਦੇ ਵਿੱਚੋਂ ਵੱਡਾ ਜਥਾ ਜਿਹੜਾ ਸੰਗਤਾਂ ਦਾ ਉਹ ਉੱਥੇ ਜਾ ਰਿਹਾ ਵਾ। ਭਾਈ ਨਰਿੰਦਰ ਸਿੰਘ ਕਲਸੀ ਦੇ ਵੱਲੋਂ ਜਿਹੜਾ ਇਸ ਜਥੇ ਦੀ ਅਗਵਾਈ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਪਹਿਲਾਂ ਪਾਉਣੇ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦਾ ਸੰਗਤਾਂ ਦਾ ਜਿਹੜਾ ਸਹਿਯੋਗ ਮਿਲ ਰਿਹਾ ਤੇ ਕਿੱਡਾ ਜਿਹੜਾ ਜਥੇ ਇੱਥੋਂ ਲੈ ਕੇ ਤੁਸੀਂ ਜਾ ਰਹੇ ਜੀ?
ਬੜਾ ਵੱਡਾ ਸਹਿਯੋਗ ਮਿਲ ਰਿਹਾ ਜੀ, ਤੁਹਾਡੇ ਸਾਹਮਣੇ ਆ। ਸਾਨੂੰ ਦੋ ਬੱਸਾਂ ਦੀ ਡਿਊਟੀ ਲੱਗੀ ਸੀ ਇੱਥੋਂ, ਮੰਨ ਲਓ ਚੌਦਾਂ ਪੰਦਰਾਂ ਪਿੰਡਾਂ 'ਚ। ਬਾਕੀ ਸੰਗਤ ਜਿਹੜੀ ਆ ਆਪਣੀ ਖੇਮਕਰਨ ਵਾਲੀ ਤੇ ਭਿੱਖੀਵਿੰਡ ਵਾਲੀ, ਉਹ ਅਸੀਂ ਇਕੱਠੇ ਹੋਣੇ ਆ ਜੇ ਪੱਟੀ ਮੋੜ ਤੇ। ਬਹੁਤ ਵੱਡਾ ਕਾਫਲਾ ਜਿਹੜਾ ਉਹ ਲੈ ਕੇ ਜਾਵਾਂਗੇ ਜੀ ਅੱਜ। ਸਾਰੀ ਸੰਗਤ ਆਮ ਭਾਰੀ ਆ ਰਹੀ ਆ ਤੇ ਜਿਹੜੀ ਦੂਜੀਆਂ ਪਾਰਟੀਆਂ ਉਹ ਤੁਹਾਨੂੰ ਦਿਹਾੜੀ ਤੇ ਖੜਦੇ, ਤੁਹਾਨੂੰ ਪਤਾ ਹੀ ਆ ਵੀ ਦਿਹਾੜੀ ਦਿੱਤੀ ਬੰਦੇ ਲੈ ਕੇ। ਇਹ ਸਾਰੀ ਸੰਗਤ ਜਿਹੜੀ ਆ ਸਾਰੇ ਜ਼ਿੰਮੇਵਾਰ ਬੰਦੇ ਆ ਤੇ ਆਮ ਭਾਰੀ ਸੰਗਤ ਆ ਰਹੀ ਆ। ਬਹੁਤ ਵੱਡਾ ਸਹਿਯੋਗ ਮਿਲ ਰਿਹਾ ਜੀ।
ਕੌਣ ਕੌਣ ਜਿਹੜਾ ਸਿਆਸੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੇ ਕਿਹੜੇ ਆਗੂ ਉੱਥੇ ਪਹੁੰਚ ਰਹੇ ਆ ਜੀ?
ਤਕਰੀਬਨ ਸਾਰੇ ਆ ਜੀ, ਜਿੰਨੇ ਬਾਪੂ ਤਰਸੇਮ ਸੋਹਰੀਆਂ, ਐਮਪੀ ਸਾਹਿਬ ਸਰਬਜੀਤ ਸਿੰਘ ਜੀ ਆ, ਜਿੰਨੀ ਵੀ ਸਾਡੀ ਸੀਨੀਅਰ ਲੀਡਰਸ਼ਿਪ ਆ ਉਹ ਸਾਰੀ ਉੱਥੇ ਅੱਜ ਕਾਨਫਰੰਸ ਵਿੱਚ ਆ।
ਕੀ ਸੋਚ ਆ ਅਕਾਲੀ ਦਲ ਵਾਰਸ ਪੰਜਾਬ ਜਿਹੜੀ ਆ ਬਣਾਉਣ ਦੀ ਕਿਉਂ ਲੋੜ ਪਈ ਹੈ? ਕੀ ਸੋਚ ਲੈ ਕੇ ਪਾਰਟੀ ਜਿਹੜੀ ਚੱਲੀ ਆ?
ਦੇਖੋ, ਜੋ ਹਾਲਾਤ ਨੇ ਪੰਜਾਬ ਦੇ ਤੁਹਾਨੂੰ ਪਤਾ, ਪਹਿਲਾਂ ਵੀ ਸਾਹਿਬ ਸ੍ਰੀ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੋਈਆਂ, ਅਕਾਲੀ ਦਲ ਉਸ ਵੇਲੇ ਸਰਕਾਰ ਦੇ ਵਿੱਚ ਸੀ, ਇਨਸਾਫ ਨਹੀਂ ਮਿਲਿਆ ਕੋਈ ਵੀ। ਲੋਕ ਜਿਹੜੀ ਭਾਰੀ ਨਿਰਾਸ਼ਾ ਸੀ ਉਸ ਵੇਲੇ। ਕਾਂਗਰਸ ਨੇ ਵਾਅਦਾ ਕੀਤਾ ਵੀ ਤੁਹਾਨੂੰ ਇਨਸਾਫ ਦੇਵਾਂਗੇ, ਕਿਸੇ ਇਨਸਾਫ ਨਹੀਂ ਦਿੱਤਾ, ਨਾ ਆਮ ਆਦਮੀ ਪਾਰਟੀ ਨੇ ਦਿੱਤਾ। ਇਸ ਕਰਕੇ ਜਿਹੜੀ ਆ ਪੰਥਕ ਜਿਹੜੀ ਸੋਚ ਵਾਲੀ ਪਾਰਟੀ ਸੀ ਇਹਦੀ ਲੋੜ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆ ਇਹ ਯੋਗ ਅਗਵਾਈ ਦੇ ਸਕਦੇ ਆ। ਸਾਰਿਆਂ ਨੂੰ ਇਹਨਾਂ ਤੋਂ ਆਸਾਂ ਨੇ ਪੰਜਾਬ ਦੇ ਲੋਕਾਂ ਨੂੰ।
ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਤੇ ਸਾਰੀਆਂ ਪਾਰਟੀਆਂ ਹਨਾ ਬੜੇ ਬੜੇ ਦਾਅਵੇ ਕਰਦੀਆਂ, ਪੰਜਾਬ ਦੇ ਭਵਿੱਖ ਨੂੰ ਸਵਾਰਨ ਦੀਆਂ ਗੱਲਾਂ ਕਰਦੀਆਂ, ਪੰਜਾਬ ਨੂੰ ਜਿਹੜਾ ਵਾ ਉਹ ਵਧੀਆ ਲੀਹ ਤੇ ਲੈ ਕੇ ਜਾਣ ਦੀਆਂ ਗੱਲਾਂ ਕਰਦੀਆਂ। ਆਮ ਆਦਮੀ ਪਾਰਟੀ ਵੀ ਜਦੋਂ ਸੱਤਾ 'ਚ ਆਈ ਸੀ ਉਦੋਂ ਵੀ ਇਹੋ ਗੱਲਾਂ ਕੀਤੀਆਂ ਜਾ ਰਹੀਆਂ ਕਿ ਅੱਜ ਦੀ ਜਿਹੜੀ ਪਾਰਟੀ ਆ ਉਹ ਪੰਜਾਬ ਪੰਜਾਬ ਦੇ ਵਿੱਚ ਕਾਬਜ਼ ਆਮ ਆਦਮੀ ਪਾਰਟੀ, ਉਹਨੂੰ ਕਿਹੜੀ ਜਿਹੜੀ ਆ ਥਾਂ ਤੇ ਵੇਖ ਰਿਹਾ ਜਾਵੇ?
ਆਮ ਆਦਮੀ ਪਾਰਟੀ ਦਾ ਤੁਹਾਨੂੰ ਪਤਾ ਹੀ ਹੈ, ਵੇਖੋ ਜੋ ਵਾਅਦੇ ਕੀਤੇ ਸੀ ਇਹਨਾਂ ਨੇ ਉਹ ਖਰੇ ਨਹੀਂ ਉਤਰੇ ਉਸ ਤੇ। ਭਾਈ ਅੰਮ੍ਰਿਤਪਾਲ ਸਿੰਘ ਦੇ ਆਸ ਹੈ ਕਿ ਪੰਜਾਬ ਦੀ ਪਾਰਟੀ ਦੀ ਖੇਤਰੀ ਪਾਰਟੀ ਹੈ ਨਾ, ਉਹਨੂੰ ਉਹਨੂੰ ਕਰਨੇ ਹੀ ਪੈਣੇ ਵਾਅਦੇ ਪੂਰੇ। ਪਹਿਲਾਂ ਵੀ ਖੇਤਰੀ ਪਾਰਟੀ ਜਦੋਂ ਕਰਦੇ ਰਹੀਆਂ, ਥੋੜੀ ਅਕਾਲੀ ਦਲ ਥੜਕ ਚੁੱਕਾ ਸੀ ਸਿਧਾਂਤਾਂ ਤੋਂ, ਅਕਾਲ ਤਖਤ ਸਾਹਿਬ ਤੋਂ ਪਿੱਛੇ ਹਟ ਗਏ, ਇਸ ਕਰਕੇ ਉਹਨਾਂ ਨੂੰ ਸਾਈਡ ਤੇ ਹੋ ਗਏ ਨੇ। ਸਾਡੀ ਪਾਰਟੀ ਜਿਹੜੀ ਅਕਾਲ ਤਖਤ ਸਾਹਿਬ ਨੂੰ ਮੁੱਖ ਰੱਖ ਕੇ ਚੱਲੇਗੀ, ਪੰਥ ਨੂੰ ਮੁੱਖ ਰੱਖ ਕੇ ਚੱਲੇਗੀ, ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਚੱਲੇਗੀ ਤੇ ਪੰਥਕ ਮਸਲੇ ਜਿਹੜੇ ਉਹ ਵੀ ਹੱਲ ਹੋਣਗੇ, ਪੰਜਾਬ ਦੇ ਮਸਲੇ ਵੀ ਹੱਲ ਕਰਵਾਵੇਗੀ ਜੀ।
ਜਿਹੜੀਆਂ ਪਹਿਲਾਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਪਾਰਟੀ ਬਣੀ ਹੈ, ਇਹ ਵੱਖਰੀ, ਜਿਹੜੀਆਂ ਸਾਰੀਆਂ ਕਹਿੰਦੀਆਂ ਕਿ ਅਸੀਂ ਜਿਹੜੀਆਂ ਵਾ ਪੰਥ ਹਿਤੈਸ਼ੀ ਪਾਰਟੀਆਂ ਵਾ, ਇਹ ਫਿਰ ਵੱਖਰੀ ਬਣਾਉਣ ਦੀ ਕਿਉਂ, ਕੀ ਇਕੱਠੇ ਹੋ ਕੇ ਨਹੀਂ ਚੱਲਿਆ ਜਾ ਸਕਦਾ?
ਇਕੱਠੇ ਹੋ ਕੇ ਵਿਚਾਰ ਹੀ ਨਹੀਂ ਰਲਦੇ। ਦੇਖੋ ਜੀ, ਬਾਦਲ ਪਰਿਵਾਰ ਜਿਹੜਾ ਉਹਨਾਂ ਗਦਾਰੀ ਕੀਤੀ ਆ, ਮੋਟੇ ਲਫ਼ਜ਼ਾਂ 'ਚ ਕਹਿ ਦਈਏ ਤੇ ਪੰਜਾਬ ਦੇ ਨਾਲ, ਤੇ ਲੋਕ ਜਿਹੜੇ ਉਹਨਾਂ ਤੋਂ ਨਫ਼ਰਤ ਕਰਨ ਲੱਗ ਪਏ ਆ। ਨਾਰ ਲਾਵਾਂਗੇ ਤੇ ਲੋਕ ਚਾਹੁੰਦੇ ਨਹੀਂ ਉਹਨਾਂ ਨੂੰ।
ਇਸ ਕਰਕੇ ਲੋੜ ਪਈ ਆ ਵੀ ਮਤਲਬ ਭਾਈ ਸਾਹਿਬ ਦੇ ਨਾਲ ਨੇ ਲੋਕ। ਐਮਪੀ ਇਲੈਕਸ਼ਨ ਹੋਇਆ, ਤੁਹਾਡੇ ਸਾਹਮਣੇ ਚਾਰ ਲੱਖ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਿਆ। ਲੋਕ ਪਿਆਰ ਕਰਦੇ ਭਾਈ ਸਾਹਿਬ ਨੂੰ।
ਜਿਵੇਂ ਤੁਸੀਂ ਕਿਹਾ ਕਿ ਐਮਪੀ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਚਾਰ ਲੱਖ ਦੇ ਕਰੀਬ ਜਿਹੜੀ ਵੋਟ ਪਾਈ ਆ, ਉਦੋਂ ਤੇ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਘਰ ਉੱਥੋਂ ਵੀ ਅਨਾਉਂਸਮੈਂਟਾਂ ਕੀਤੀਆਂ ਗਈਆਂ, ਲੋਕ ਆ ਮੁਹਾਰੇ ਹੋ ਕੇ ਜਿਹੜੀ ਆ ਵੋਟ ਪਾਈ ਆ। ਕੀ ਅੱਜ ਵੀ ਉਤਸ਼ਾਹ ਓਨਾ ਹੀ ਆ ਲੋਕਾਂ ਦੇ ਵਿੱਚ?
ਬਿਲਕੁਲ ਉਸੇ ਤਰ੍ਹਾਂ ਉਤਸ਼ਾਹ ਚੱਲ ਤੁਹਾਡੇ ਸਾਹਮਣੇ ਆ ਜੀ। ਵੇਖੋ, ਸਾਰੇ ਲੋਕਾਂ ਨੇ ਕੋਈ ਆਪਣਾ ਪੰਥ ਨੂੰ ਮਕਸਦ ਰੱਖ ਤੁਰੇ ਆ, ਕੋਈ ਕੰਮ ਵਾਸਤੇ ਨਹੀਂ। ਇਹ ਇਹ ਕੋਈ ਉਹ ਲੋਕ ਨੇ ਜਿਨ੍ਹਾਂ ਨੂੰ ਕੋਈ ਇਹੋ ਜਿਹੀ ਨਹੀਂ ਵੀ ਅਸੀਂ ਰਾਹ ਬਣਾਉਣੇ ਆ ਜੀ, ਸੜਕਾਂ ਬਣਾਉਣੀਆਂ, ਪੁਲੀਆਂ ਬਣਾਉਣੀਆਂ, ਇਸ ਚੀਜ਼ ਕਰਕੇ ਤੁਰੇ ਆ। ਪੰਥ ਨੂੰ ਪਿਆਰ ਕਰਨ ਵਾਲੇ ਸਾਰੇ ਲੋਕ ਤੁਰੇ।
ਹਲਕੇ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹ ਬੇਨਤੀ ਕਰੂੰਗਾ ਜੀ, ਸਾਰੀ ਸੰਗਤ ਜਿਹੜੀ ਆ, ਪੰਜਾਬ ਵਾਸੀ, ਹਲਕਾ ਨਿਵਾਸੀ ਵੀ ਸਾਰੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣ ਤਗੜੇ ਹੋ ਕੇ, ਕਿਉਂਕਿ ਆਪਾਂ ਪੰਜਾਬ ਨੂੰ ਬਚਾਉਣਾ, ਜਵਾਨੀ ਬਚਾਉਣੀ ਆ। ਇਸ ਵੇਲੇ ਜਵਾਨੀ ਵੀ ਖਤਰੇ 'ਚ ਆ, ਕਿਸਾਨੀ ਵੀ ਖਤਰੇ 'ਚ ਆ, ਤੇ ਇਸ ਚੀਜ਼ ਨੂੰ ਜੇ ਬਚਾਉਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਬਚਾ ਸਕਦੇ ਆ। ਇਸ ਕਰਕੇ ਉਹਨਾਂ ਦਾ ਸਾਥ ਦਈਏ ਸਾਰੇ ਜੀ।
ਇਹ ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਜਿਵੇਂ ਜੋ ਆਪਣਾ ਚੱਲ ਰਿਹਾ ਵਾ, ਲੋਕ ਜਿਹੜਾ ਇਹਦੇ ਨਾਲ ਕਿਹੜੇ ਤਰੀਕੇ ਨਾਲ ਜੋੜ ਸਕਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਕਾਰਨ ਕਰਕੇ ਹੀ ਤੇ ਸੰਗਤਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਚੱਲ ਰਹੀਆਂ। ਜਿਹੜੀਆਂ ਪਹਿਲਾਂ ਰਵਾਇਤੀ ਪਾਰਟੀਆਂ ਜਿਵੇਂ ਸਾਡੇ ਪੰਥਕ ਦੇ ਨਾਂ ਤੇ ਇਹਨਾਂ ਵੋਟਾਂ ਬਟੋਰੀਆਂ, ਅਕਾਲੀ ਦਲ, ਆਪਣੇ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਬਾਦਲ ਹੋਣਾ, ਪ੍ਰਕਾਸ਼ ਸਿੰਘ ਬਾਦਲ, ਪਹਿਲਾਂ ਨੂੰ ਇਹਨਾਂ ਨੂੰ ਬੜੇ ਭਗਤੀ ਦਾ ਸੱਦਾ ਦਿੱਤਾ ਗਿਆ ਵੀ ਇਹ ਬੜੇ ਭਗਤ ਆ, ਪਰ ਹੁਣ ਤੁਹਾਡੇ ਸਾਹਮਣੇ ਜੱਗ ਜ਼ਾਹਰ ਹੋ ਗਏ ਆ ਕਿੰਨੇ ਕੇ ਭਗਤ ਨੇ। ਇਹਨਾਂ ਨੇ ਜਿੱਥੇ ਵੀ ਗੁਰੂ ਸਾਹਿਬ ਦੀ ਪੰਥਕ ਦੇ ਨਾਂ ਤੇ ਇਹਨਾਂ ਵੋਟਾਂ ਲਈਆਂ, ਪਰ ਜਦੋਂ ਗੁਰੂ ਸਾਹਿਬ ਦੀ ਮਰਿਆਦਾ ਦੀ ਕਿੰਨੀਆਂ ਬੇਅਦਬੀਆਂ ਹੋਈਆਂ, ਇਹਨਾਂ ਨੇ ਉਹਨਾਂ ਦਾ ਸਗੋਂ ਗੁਪਤ ਸਾਥ ਦਿੱਤਾ, ਜਿਹੜਾ ਕਿ ਉਹਨਾਂ ਨੂੰ ਫਾਂਸੀ ਲਾਉਣਾ ਚਾਹੀਦਾ ਸੀ ਤੇ ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ। ਇੱਥੋਂ ਇਹ ਸੰਗਤਾਂ ਜਿੰਨੀਆਂ ਵੇਖ ਲਓ ਤੁਹਾਡੇ ਨਿਰਾਸ਼ਾ ਹੋਈ, ਸਾਰੇ ਕਿਸੇ ਨੂੰ ਕੰਮਾਂ ਕਾਜਾਂ ਨਾਲ ਕੋਈ ਨਹੀਂ ਹੁੰਦਾ, ਸਾਰੇ ਪਹਿਲੋਂ ਆਪਦੇ ਗੁਰੂ ਗ੍ਰੰਥ ਸਾਹਿਬ ਨੂੰ ਮੁੱਖ ਰੱਖਦੇ ਆ। ਜਿੰਨੀ ਵੀ ਸਾਡੀ ਸਿੱਖ ਕੌਮ ਆ, ਪੰਥਕ ਦਰਦੀ ਆ, ਉਹ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗੇ ਕਰਦੇ ਨੇ। ਪਰ ਜਦੋਂ ਉਹਨਾਂ ਨਾਲ ਹੀ ਬੇਅਦਬੀ ਹੋਈਆਂ ਤੇ ਉਹਨਾਂ ਦਾ ਸਾਥ ਨਹੀਂ ਕਿਸੇ ਨੇ ਵੀ ਨਹੀਂ ਦਿੱਤਾ। ਆ ਤੁਹਾਡੇ ਸਾਹਮਣੇ ਸਾਰਿਆਂ ਨੇ ਪਹਿਲੋਂ ਕਾਂਗਰਸ, ਮੁੜ ਕੇ ਉਸ ਤੋਂ ਬਾਅਦ ਆਈ, ਉਹਨੇ ਸਹੁੰਆਂ ਵੀ ਖਾਧੀਆਂ, ਕੋਈ ਉਹਨਾਂ ਸਵਾਰਿਆ ਕੌਮ ਕਿਸੇ ਨੇ ਵੀ ਨਹੀਂ। ਬਾਅਦ ਚ ਆਏ ਇਹ ਫੇਰ ਆਪਣੇ ਹੁਣ ਆਮ ਪਾਰਟੀ ਨੇ ਵੀ ਇਹੋ ਆਪਾਂ ਨੂੰ ਵਾਅਦੇ ਕੀਤੇ ਸੀ ਵੀ ਪਹਿਲਾਂ ਇਹ ਮੁੱਦੇ ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਫੈਸਲੇ ਕੀਤੇ ਜਾਣਗੇ, ਕਿਸੇ ਨੇ ਨਹੀਂ ਕੋਈ ਸੁਣੀ। ਹੁਣ ਜਿਹੜਾ ਭਾਈ ਅੰਮ੍ਰਿਤਪਾਲ ਆ, ਉੱਤੇ ਹੀ ਸਭ ਨੂੰ ਆਸਾਂ ਏ ਕਿ ਆਉਣ ਵਾਲੇ ਸਮੇਂ 'ਚ ਜਿਵੇਂ ਉਹ ਨਸ਼ੇ ਵੀ ਛਡਾਉਂਦੇ, ਕਿਹੜਾ ਕਾਰਜ ਉਹਨਾਂ ਕਾ ਗਲਤ ਕੀਤਾ। ਪਰ ਸਾਨੂੰ ਇਹ ਕੁਝ ਸਰਕਾਰਾਂ ਨੂੰ ਇਹ ਚੰਗਾ ਨਹੀਂ ਨਾ ਸਿੱਖ ਕੌਮ ਵਧੇ ਫੁੱਲੇ, ਇਹ ਵਧਣਾ ਫੁੱਲਣਾ ਨਹੀਂ ਦੇਣ ਚਾਹੁੰਦੀ। ਹੋਰ ਭਾਈ ਸਾਹਿਬ, ਸਾਡੀ ਤੇ ਬੇਨਤੀ ਆ ਕਿ ਜਿੰਨੇ ਵੀ ਆ ਇਹ ਅੱਜ ਉੱਥੇ ਪੰਥਕ ਮਸਲੇ ਚੱਲਣੇ ਆ, ਉਹ ਸਤਿਗੁਰ ਬਾਜਾਂ ਵਾਲਾ ਅੱਜ ਦੇ ਦਿਨ ਹੀ ਉਹਨਾਂ ਪੰਥ ਸਾਜਿਆ ਸੀ ਤੇ ਅੱਜ ਬੜਾ ਪਹਿਲੀ ਕਾਨਫਰੰਸ ਉੱਥੇ ਹੋ ਰਹੀ ਆ। ਸਤਿਗੁਰ ਮਿਹਰ ਕਰੇ, ਚੜ੍ਹਦੀ ਕਲਾ 'ਚ ਸਾਰਾ ਕੁਝ ਹੋਊਗਾ।
ਤੇ ਕੀ ਨੌਜਵਾਨਾਂ ਨੂੰ ਕਿੱਦਾਂ ਦਾ ਅੱਜ ਸਾਥ ਮਿਲ ਰਿਹਾ ਇੱਥੋਂ ਹਲਕਾ ਖੇਮਕਰਨ ਤੋਂ?
ਮੈਂ ਨਾ ਵੀ ਚੜ੍ਹਦੀ ਕਲਾ ਜਾਂ ਜਿੰਨੇ ਤੁਹਾਡੇ ਸਾਹਮਣੇ ਤੁਸੀਂ ਵੇਖ ਹੀ ਲਿਆ, ਨੌਜਵਾਨ ਪੰਥਕ ਮੁੱਦਿਆਂ ਦੇ ਤੌਰ ਤੇ ਚੱਲ ਰਹੇ ਆ, ਨਾ ਕਿ ਉਹਨਾਂ ਨੂੰ ਕਿ ਨਹੀਂ ਜਿਹੜੇ ਇਹ ਲਾਲਚ ਦੇ ਦੇ ਕੇ ਅੱਗੇ ਕਰਦੇ ਨਾ ਕਣਕਾਂ ਦਾਲਾਂ ਹੋਰ ਆ ਨਾਲੀਆਂ ਗਲੀਆਂ ਬਣਾਉਣੀਆਂ, ਇਹਨਾਂ ਦਾ ਕੋਈ ਨਹੀਂ ਹੋਣਾ। ਹੁਣ ਤੇ ਸਾਨੂੰ ਸਾਡੇ ਸਿੱਖੀ ਨਾਲ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਪਿਆਰ ਆ ਤੇ ਉਤਸ਼ਾਹ ਸਾਡਾ ਸਤਿਗੁਰ ਦਵੇ ਤੇ ਇੱਥੇ ਮਹਾਨ ਕੰਮ ਹੋਣਗੇ, ਜਿੰਨੇ ਵੀ ਹੋਣਗੇ ਵਧੀਆ ਹੋਣਗੇ।
ਸੋ ਇਹ ਸਨ ਹਲਕਾ ਖੇਮਕਰਨ ਤੋਂ ਜਿਹੜਾ ਵਾ ਭਾਈ ਨਰਿੰਦਰ ਸਿੰਘ ਕਲਸੀ ਦੇ ਰਣਜੀਤ ਸਿੰਘ ਉਦੋਕੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਵੱਡਾ ਜਿਹੜਾ ਕਾਫਲਾ ਵਾ ਇੱਥੋਂ ਤਲਵੰਡੀ ਸਾਬੋ ਦੇ ਲਈ ਰਵਾਨਾ ਹੋ ਰਿਹਾ ਵਾ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਰਵਾਂਗੇ, ਉਦੋਂ ਤੱਕ ਲਈ ਦਿਓ ਇਜਾਜ਼ਤ। ਹਾਂਜੀ ਬਾਬਾ ਜੀ, ਕੀ ਨਾਂ ਤੇ ਕਿਹੜੀ ਜਗ੍ਹਾ ਤੋਂ ਜੀ?
ਗੁਰਲਾਲ ਸਿੰਘ ਨਾਂ ਹੈ ਜੀ ਤੇ ਖੇਮਕਰਨ ਹਲਕੇ ਤੋਂ ਪਿੰਡ ਕਲਸੀਆਂ ਵਿੱਚ ਇਸ ਸਮੇਂ ਮੌਜੂਦ ਹਾਂ ਜੀ।
ਇਹ ਅੱਜ ਜਿਹੜਾ ਇਕੱਠ ਕੀਤਾ ਗਿਆ ਕਿਹਦੇ ਸੰਬੰਧ 'ਚ ਕੀਤਾ ਗਿਆ?
ਇਹ ਇਕੱਠ ਜੀ ਭਾਈ ਦੀਪ ਸਿੰਘ ਸਿੱਧੂ ਦੀ ਸੋਚ ਦੇ ਉੱਪਰ ਜਿਹੜਾ ਉਹਨਾਂ ਨੇ ਪੰਜਾਬ ਨੂੰ ਆ ਕੇ ਜਗਾਇਆ ਤੇ ਉਸ ਤੋਂ ਉਪਰੰਤ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਨ੍ਹਾਂ ਆ ਕੇ ਉਹਨਾਂ ਦੀ ਲੀਹ ਤੇ ਚੱਲਦੇ ਹੋਏ ਸੰਤ ਭਿੰਡਰਾਂ ਵਾਲੇ ਦੀ ਸੋਚ ਤੇ ਰੱਖਦੇ ਹੋਏ ਪਹਿਰਾ ਦਿੰਦੇ ਹੋਏ ਨਸ਼ੇ ਤੋਂ ਨੌਜਵਾਨਾਂ ਨੂੰ ਛਡਾਉਣ ਦੀ ਕੋਸ਼ਿਸ਼ ਉਹਨਾਂ ਜਾਰੀ ਕੀਤੀ, ਖਾਲਸਾ ਵੀਰ ਉਹਨਾਂ ਨੇ ਕੱਢੀ ਤੇ ਹੋਰ ਵੀ ਉਹਨਾਂ ਪੰਜਾਬ ਦੇ ਮੁੱਦੇ ਤੇ ਪੰਥ ਦੇ ਮੁੱਦੇ ਬੜੇ ਉਭਾਰੇ ਨੇ ਜਿਹੜੇ ਕਿ ਸਰਕਾਰਾਂ ਨੂੰ ਚੰਗੇ ਨਹੀਂ ਲੱਗੇ ਤੇ ਉਹਨਾਂ ਨੂੰ ਉਹਨਾਂ ਨੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ, ਨਜ਼ਰ ਬੰਦ ਕਰ ਦਿੱਤਾ। ਹੁਣ ਫੇਰ ਲੋਕਾਂ ਨੇ ਐਮਪੀ ਇਲੈਕਸ਼ਨ ਵਿੱਚ ਵੱਡੀ ਜਿੱਤ ਜਿਹੜੀ ਉਹਨਾਂ ਨੂੰ ਦਵਾਈ, ਇਸ ਤੋਂ ਵੱਡੀ ਲੀਡ ਖਡੂਰ ਸਾਹਿਬ ਹਲਕੇ ਤੋਂ ਉਹਨਾਂ ਦੀ ਹੋਈ ਹੈ। ਤੇ ਹੁਣ ਅਗੇਰੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਚਾਹੁੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪੰਜਾਬ ਦੇ ਵਿੱਚ ਵੱਡੀ ਸਰਕਾਰ ਜਿਹੜੀ ਹੈ, ਵੱਡੀ ਬਹੁਮਤ ਦੇ ਨਾਲ ਸਰਕਾਰ ਜਿਹੜੀ ਉਹ ਬਣੇਗੀ ਆਉਣ ਵਾਲੇ ਸਮੇਂ ਦੇ ਵਿੱਚ। ਅੱਜ ਉਸੇ ਨੂੰ ਮੁੱਖ ਰੱਖਦੇ ਹੋਏ ਖਾਲਸਾ ਪੰਥ ਦੇ ਜਿਹੜਾ ਸਾਜਨਾ ਦਿਵਸ ਤੇ ਵਧਾਈ ਦਿੰਦੇ ਹੋਏ ਅਸੀਂ ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਬੁਲਾਉਂਦੇ ਹਾਂ। ਤੇ ਅੱਜ ਉੱਥੇ ਕਾਨਫਰੰਸ ਜਿਹੜੀ ਵਿਸਾਖੀ ਦੇ ਦਿਹਾੜੇ ਤੇ ਦਮਦਮਾ ਸਾਹਿਬ ਵਿਖੇ ਰੱਖੀ ਗਈ ਹੈ ਤੇ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਸਾਧ ਸੰਗਤ ਨੇ ਆਪ ਮੁਹਾਰੇ ਕੀਤਾ ਹੈ। ਭਾਈ ਨਰਿੰਦਰ ਸਿੰਘ ਕਲਸੀਆਂ ਨੇ ਜੋ ਹੈ ਹਲਕਾ ਖੇਮਕਰਨ ਦੇ ਉੱਪਰੋਂ ਬਹੁਤ ਹੀ ਵੱਡੀ ਸੰਗਤ ਜਿਹੜੀ ਜੋੜ ਕੇ ਅੱਜ ਉਹ ਬੱਸਾਂ ਲੈ ਕੇ ਗੱਡੀਆਂ ਲੈ ਕੇ ਉੱਥੇ ਰਵਾਨਾ ਹੋ ਰਹੇ ਨੇ ਤੇ ਚੜ੍ਹਦੀ ਕਲਾ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਹੈ ਉਹ ਪੰਥਕ ਸਰਕਾਰ ਬਣੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਬਾਬਾ ਜੀ ਤੇ ਕਿਹੜੀ ਪਾਰਟੀ ਤੋਂ?
ਇਹ ਕੇਵਲ ਸਿੰਘ ਕੁਹਾੜਕਾ ਕਰਕੇ ਮੇਰਾ ਨਾਮ ਚੱਲਦਾ ਜੀ, ਵਾਰਸ ਪੰਜਾਬ ਦੇ ਮੁੱਖ ਸੇਵਾਦਾਰ ਆ।
ਹਾਂਜੀ। ਹੂੰ ਜਿਹੜਾ ਅੱਜ ਦਾ ਜਿਹੜਾ ਕਾਫਲਾ ਚੱਲਿਆ ਉਹ ਕਿਹੜੀ ਜਗ੍ਹਾ ਤੇ ਲੈ ਕੇ ਚੱਲੇ ਜੇ ਤੇ ਕਿੱਡਾ ਕਾਫਲਾ ਵਾ?
ਤੇ ਇਹ ਪਾਸ਼ੋ ਬੇਨਤੀ ਇਸ ਤਰ੍ਹਾਂ ਵੀ ਇਹ ਜਿਹੜਾ ਕਾਫਲਾ ਸੰਗਤ ਜਾ ਰਹੀ ਆ, ਸੰਗਤ ਦਾ ਫੈਸਲਾ ਸੰਗਤ ਨੇ ਕਰਨਾ ਹੁੰਦਾ ਵਾ। ਸੰਗਤ ਇੱਕ ਰੱਬ ਦਾ ਰੂਪ ਆ, ਇਹ ਰੱਬ ਦੇ ਰੂਪ ਦੇ ਵਿੱਚੋਂ ਹੀ ਆਵਾਜ਼ਾਂ ਨਿਕਲਣੀਆਂ ਵਾ। ਇਹਨਾਂ ਨੇ ਜੋ ਵੀ ਫੈਸਲਾ ਕਰਨਾ ਸੰਗਤ ਨੇ ਕਰਨਾ ਹੁੰਦਾ। ਅੱਜ ਜਾ ਰਹੇ ਆ ਤਲਵੰਡੀ ਸਾਬੋ, ਉੱਥੇ ਪਹਿਲੀ ਕਾਨਫਰੰਸ ਆ ਵਾਰਸ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੀ।
ਤੇ ਕਿੱਦਾਂ ਦਾ ਹੰਗਾਰਾ ਮਿਲ ਰਿਹਾ ਹਲਕਾ ਖੇਮਕਰਨ ਦੇ?
ਇਹਦੀ ਤੁਹਾਨੂੰ ਆਪ ਨੂੰ ਦਿਖ ਰਿਹਾ ਵਾ ਵੀ ਕਿਹੜਾ ਹੰਗਾਰਾ ਮਿਲਿਆ ਵਾ। ਇਹ ਜਜ਼ਬੇ ਵਾਲੇ ਜਾਗ ਜੂ ਜਿਹੜੀਆਂ ਜਾਗਦੀਆਂ ਜਿਨ੍ਹਾਂ ਦੇ ਵਿੱਚ ਰੂਹਾਂ ਵਾ, ਜਿਨ੍ਹਾਂ ਦੇ ਅਣਖ ਤੇ ਗੈਰਤ ਵਾਲੇ ਲੋਕ ਜਾ ਰਹੇ ਆ, ਜਿਨ੍ਹਾਂ ਦਾ ਪੰਥ ਦੇ ਨਾਲ ਪਿਆਰ ਆ।
ਕਿਹਦੀ ਅਗਵਾਈ 'ਚ ਅੱਜ ਜਿਹੜਾ ਕਾਫਲਾ ਜਾ ਰਿਹਾ?
ਇਹ ਜਾ ਰਿਹਾ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਉਹਨਾਂ ਦੇ ਪਿਤਾ ਜੀ ਭਾਈ ਤਰਸੇਮ ਸਿੰਘ ਜੀ, ਸਰਬਜੀਤ ਸਿੰਘ ਖਾਲਸਾ ਜੋ ਫਰੀਦਕੋਟ ਤੋਂ ਐਮਪੀ ਸਾਹਿਬ ਸਾਡੇ ਨੇ, ਉਹਨਾਂ ਦੀ ਅਗਵਾਈ ਵਿੱਚ ਫੈ- ਜਾ ਰਿਹਾ ਜੀ। ਭਾਈ ਆਪਣੇ ਕਲਸੀਆਂ ਸਾਹਿਬ, ਸਾਡੇ ਨਰਿੰਦਰ ਸਿੰਘ ਕਲਸੀਆਂ ਸਾਹਿਬ ਸਰਪੰਚ ਸਾਹਿਬ ਨੇ ਤੇ ਉਹ ਸਮੁੱਚੀ ਇਲਾਕੇ ਦੇ ਜਿੰਨੇ ਸਰਪੰਚ ਮੋਹਤਬਰ ਸਾਰੀ ਇਹ ਰੱਬ ਦਾ ਰੂਪ ਜੋ ਸੰਗਤ ਤੁਹਾਨੂੰ ਦਿਖਣ ਦੀ ਇੱਥੇ, ਇਹ ਆਪਣੇ ਆਪ ਹੀ ਕਾਫਲਾ ਲੈ ਕੇ ਜਾ ਰਹੀ ਹੈ ਜੀ।
ਕਿੰਨੀਆਂ ਕੁ ਬੱਸਾਂ?